ਇਹ ਬੱਚਿਆਂ ਦੇ ਪੰਜਾਬੀ ਸੂਟਾਂ ਦੀ ਵੈਰਾਈਟੀ ਆ ਗਈ ਜੀ। ਆਹ ਦੇਖੋ, ਪਲਾਜੋ ਸੂਟ ਪਿਓਰ ਕਾਟਨ ਦਾ, ਚਿਕਨ ਨਾਲ। ਆਹ ਦੇਖੋ ਜੀ ਆਈਟਮ। ਇਹ 4 ਸਾਲ ਦੇ, 2 ਸਾਲ ਦੇ, 2.5 ਸਾਲ ਦੇ, 2.5 ਸਾਲ ਦੇ ਬੱਚੇ ਤੋਂ ਲੈ ਕੇ 15 ਸਾਲ ਦੇ ਬੱਚੇ ਤੱਕ ਸਾਰੀ ਵੈਰਾਈਟੀ ਅਵੇਲੇਬਲ ਹੈਗੀ ਹੈ। ਇਹ ਸਾਡੇ NRI ਭਰਾ ਅੱਜਕੱਲ੍ਹ ਬਹੁਤ ਡਿਮਾਂਡ ਕਰਦੇ ਜੀ ਕਾਟਨ ਦੇ ਸਲਵਾਰ ਸੂਟ। ਇਹਨਾਂ ਦੀ ਸਾਰੀ ਰੇਂਜ ਮਿਲੇਗੀ ਆਪਣੇ ਕੋਲ। ਇਹ ਹੋਰ ਤੁਹਾਨੂੰ ਕਿਤੇ ਨਹੀਂ ਜਾਣਾ ਪੈਣਾ, ਤੁਹਾਨੂੰ ਪੁਤਲੀ ਘਰ Mahajan ਗਾਰਮੈਂਟ ਤੇ ਆਉਣਾ ਪੈਣਾ, ਕਿਉਂਕਿ ਇਹ ਸਾਰੀ ਵੈਰਾਈਟੀ ਇਕੱਠੀ ਇੱਕੋ ਥਾਂ ਤੇ ਮਿਲਣੀ ਹੈ। ਤੁਸੀਂ ਆਨਲਾਈਨ ਵੀ ਆਰਡਰ ਕਰਾ ਸਕਦੇ ਹੋ। ਇੱਕ ਆਹ ਚੀਜ਼ ਬੜੀ ਚੱਲਦੀ ਪਈ ਹੈ, ਕਾਟਨ ਦਾ ਪਾਕਿਸਤਾਨੀ ਸੂਟ। ਆਹ ਦੇਖੋ, ਫਸਟ ਕਲਾਸ ਆਈਟਮ ਜੀ। 3 ਸਾਲ ਦੇ ਬੱਚੇ ਤੋਂ ਲੈ ਕੇ 15 ਸਾਲ ਦੇ ਬੱਚੇ ਤੱਕ ਅਵੇਲੇਬਲ ਹੈਗੀ ਡਰੈਸ। ਆਨਲਾਈਨ ਪ੍ਰਾਈਸ ਪੁੱਛ ਸਕਦੇ ਜੀ, ਪ੍ਰਾਈਸ ਵੀ ਤੁਹਾਨੂੰ ਪਾ ਦਾਂਗੇ। ਆਹ ਦੇਖੋ ਜੀ, ਆਹ ਦੇਖੋ ਜੀ, ਇਹ ਵੀ ਡਿਜ਼ਾਈਨ ਦੇਖੋ, ਸਾਰੇ ਡਿਜ਼ਾਈਨ ਅਲੱਗ-ਅਲੱਗ ਹੋਣਗੇ। ਬਾਕੀ ਇਸ ਤੋਂ ਇਲਾਵਾ ਆਪਣੇ ਕੋਲ ਬਹੁਤ ਵੈਰਾਈਟੀ ਹੈ। ਇੱਕ ਆਹ ਆਈਟਮ ਵੀ ਆਈ ਹੈ ਜੋਰਜੱਟ 'ਚ। ਆਹ ਦੇਖੋ ਜੀ। ਇਸ ਤੋਂ ਇਲਾਵਾ ਆਪਣੇ ਕੋਲ ਬਹੁਤ ਵੈਰਾਈਟੀ ਹੈ। ਤੁਸੀਂ ਸ਼ਾਪ ਤੇ ਵਿਜ਼ਿਟ ਕਰੋ, Mahajan ਗਾਰਮੈਂਟ, ਪੁਤਲੀ ਘਰ, ਸ਼ਿਮਲਾ ਮਾਰਕੀਟ, ਅੰਮ੍ਰਿਤਸਰ। ਬੁਆਏਜ਼ ਦੇ ਸੂਟ, ਹਰ ਆਈਟਮ ਮਿਲੇਗੀ। ਸਤਿ ਸ਼੍ਰੀ ਅਕਾਲ ਜੀ।